Australia study visa ਦੀ ਗੱਲ ਕਰਦੇ ਹਾਂ ਤਾਂ ਅੱਜ ਦੇ ਟਾਈਮ ਦੇ ਵਿੱਚ ਆਪਾਂ ਸ਼ੁਰੂ ਤੋਂ ਹੀ ਵੈਸੇ ਦੇਖੀਏ ਤਾਂ Australia ਦਾ ਪ੍ਰੋਸੈਸ ਥੋੜਾ ਸਟ੍ਰਿਕਟ ਨਜ਼ਰ ਆਉਂਦਾ ਹੈ, ਪਰ ਅੱਜ ਆਪਾਂ ਕਲੀਅਰ ਕੱਟ ਗੱਲ ਕਰਨੀ ਹੈ ਕਿ ਕਿਹੜੇ ਸਟੂਡੈਂਟਸ ਨੂੰ Australia study visa ਲਈ ਅਪਲਾਈ ਕਰਨਾ ਚਾਹੀਦਾ ਹੈ। ਅਸੀਂ ਬਾਰ-ਬਾਰ ਇਹ ਗੱਲਾਂ ਆਪਣੀ ਵੀਡੀਓਜ਼ ਦੇ ਜ਼ਰੀਏ ਤੁਹਾਡੇ ਤੱਕ ਤਾਂ ਪਹੁੰਚਾਉਂਦੇ ਹਾਂ ਤਾਂ ਕਿ Student ਦੇ ਮਾਈਂਡ ਵਿੱਚ ਕਲੀਅਰ ਹੋਵੇ ਕਿ ਮੇਰੇ ਲਈ Australia ਦਾ ਰਸਤਾ ਹੈ ਜਾਂ ਨਹੀਂ ਹੈ ਔਰ ਕਿਸ ਤਰ੍ਹਾਂ ਦੇ ਸਟੂਡੈਂਟਸ ਨੂੰ ਜੋ ਹੈ ਪ੍ਰੈਫਰੈਂਸ ਜ਼ਰੂਰ ਮਿਲਦੀ ਹੈ Australia ਗਵਰਨਮੈਂਟ ਵੱਲੋਂ ਜਾਂ Embassy ਵੱਲੋਂ ਸਟੱਡੀ visa ਦੇ ਲਈ। ਇਹ ਆਪਾਂ ਗੱਲਾਂ ਤੁਹਾਨੂੰ ਜ਼ਰੂਰ ਸਮਝਾਵਾਂਗੇ ਤਾਂ ਕਿ ਤੁਸੀਂ ਸਹੀ ਡਿਸੀਜਨ ਲਓ ਆਪਣੇ ਫਿਊਚਰ ਦੇ ਲਈ। ਸਵਾਗਤ ਹੈ ਜੀ, ਮੈਂ ਹਾਂ ਹਰਜੋਤ ਕੌਰ ਔਰ Australia study visa ਨੂੰ ਲੈ ਕੇ ਸਾਰੇ ਜਿਹੜੇ ਮੇਨ ਮੇਨ ਪੁਆਇੰਟ ਨੇ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਨੇ ਚੋਪੜਾ ਕੰਸਲਟੈਂਸੀ ਤੋਂ abroad education advisor mister Udit Chopra ji. ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਉਦਿਤ ਜੀ, Australia study visa ਬਹੁਤ ਹੀ ਟਫ, ਅੱਜ ਦੇ ਟਾਈਮ ਵਿੱਚ ਤਾਂ ਬਹੁਤ ਹੀ ਜ਼ਿਆਦਾ ਟਫ ਹੋ ਗਿਆ ਹੈ। ਪੰਜਾਬ ਹਰਿਆਣਾ ਦੇ Student ਲਈ ਕਿਸ ਤਰ੍ਹਾਂ ਦਾ ਹੁਣ ਮਾਹੌਲ ਲੱਗ ਰਿਹਾ ਹੈ? ਕੀ ਕੋਈ college universities ਦੀ ਗੱਲ ਕਰੀਏ, ਲੀਨੀਐਂਟ ਨਜ਼ਰ ਆ ਰਹੇ ਨੇ? ਪਹਿਲਾਂ ਤਾਂ ਇਹ ਜ਼ਰੂਰ ਦੱਸੋ ਕਿਸ ਤਰ੍ਹਾਂ ਦੀ ਪ੍ਰੋਫਾਈਲ ਵਾਲੇ Student ਨੂੰ ਸੋਚਣਾ ਚਾਹੀਦਾ ਹੈ ਕਿ ਮੈਂ Australia ਲਈ ਅਪਲਾਈ ਕਰਾਂ ਔਰ ਕਿਹੜੀ ਪ੍ਰੋਫਾਈਲ ਵਾਲਿਆਂ ਨੂੰ ਹੋਰ ਕਿਸੇ ਆਪਸ਼ਨ ਵੱਲ ਚਲੇ ਜਾਣਾ ਚਾਹੀਦਾ ਹੈ?
ਮੈਮ, ਪ੍ਰੋਫਾਈਲ ਨਾ ਵੀ ਹੋਏ ਨਾ ਤਾਂ ਵੀ ਚੱਲ ਪਊਗਾ, ਬਟ ਫੰਡ ਹੋਣੇ ਜ਼ਰੂਰੀ ਹੈ ਅੱਜ ਦੀ ਡੇਟ 'ਚ, ਕਿਉਂਕਿ ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸਾਂ, ਸਾਡੀ ਬੜੇ ਕਲੋਜ਼ ਰੈਪ ਨਾਲ ਗੱਲ ਹੋਈ ਸੀ।
ਓਕੇ ਜੀ ਜੀ
You know they are not considering profiles to be very good profiles.
Okay
They are considering the parents should have a very good backing, ਜਿਨ੍ਹਾਂ ਨੇ ਸਪਾਂਸਰ ਕਰਨਾ ਬੱਚਿਆਂ ਨੂੰ।
ਹੂੰ
ਪੰਤਾਲੀ ਪਰਸੈਂਟ, ਪੰਜਾਹ ਪਰਸੈਂਟ, ਪਚਵੰਜਾ ਪਰਸੈਂਟ ਜਿਹੜੇ C B S E ਦੇ ਹੈਗੇ ਆ, ਸੋ ਐਨੀਥਿੰਗ ਅਬਵ ਪੰਜਾਹ ਪਰਸੈਂਟ, ਛੇ ਬੈਂਡ ਹੈਗੇ ਆ, ਹੱਸ ਕੇ level one university ਐਡਮਿਸ਼ਨਾਂ ਮਿਲ ਰਹੀ ਹੈ। The only issue is with the financial background.
ਜੀ
ਆਪਾਂ ਸਿੱਧੀ ਸਿੱਧੀ ਗੱਲ ਕਰੀਏ, ਤੀਹ ਤੋਂ ਬੱਤੀ ਲੱਖ ਰੁਪਏ ਅਕਾਊਂਟ 'ਚ ਰੱਖਣਾ ਹੈ, ਦੋ ਤੋਂ ਤਿੰਨ ਮਹੀਨੇ ਪੁਰਾਣਾ ਹੋਣਾ ਚਾਹੀਦਾ ਹੈ। ਕੁਝ ਫਰੈਸ਼ ਫਰੈਸ਼ ਫੰਡ ਵੀ ਚੱਲ ਸਕਦੇ ਆ, ਬਟ ਘੱਟੋ ਘੱਟ ਵੀਹ ਲੱਖ ਦੇ ਤੁਹਾਨੂੰ ਪੁਰਾਣੇ ਫੰਡ ਦਿਖਾਣੇ ਪੈਣੇ ਹੈ। ਠੀਕ ਹੈ, ਜੇ ਨਹੀਂ ਦਿਖਾ ਸਕਦੇ, ਐਜੂਕੇਸ਼ਨ ਲੋਨ ਲੈ ਲਓ। ਸਿੱਧੀ ਜਿਹੀ ਗੱਲ ਹੈ, ਆਪਾਂ ਕੋਈ ਘੁਮਾ ਫਿਰਾ ਕੇ ਨਹੀਂ ਕਰਨਾ, ਬੱਚੇ ਦਾ visa ਨਿਕਲ ਜਾਊਗਾ, ਕਿਉਂਕਿ Australia ਨੇ ਬਹੁਤ rejection ਦਿੱਤੀ ਹੈ।
ਹੂੰ
This is the right time to apply for July intake, but ਕੁਝ ਪੁਰਾਣੀ ਐਫ ਡੀ, ਕੁਝ ਸੇਵਿੰਗ ਤੁਹਾਨੂੰ ਦਿਖਾਣੀ ਪੈਣੀ ਹੈ। ਨਹੀਂ ਹੈ, I T R ਚੰਗੀ ਹੈ, ਉਹਦੇ ਅਗੇਂਸਟ ਤੇ ਲੋਨ ਲੈ ਲਓ। ਜੇ I T R ਘੱਟ ਹੈਗੀ ਹੈ ਤਾਂ ਲੋਨ ਵੀ ਲੈ ਲਓ ਤੇ ਪੁਰਾਣੇ ਫੰਡ ਵੀ ਦਿਖਾ ਲਓ।
ਹੂੰ
ਸੋ ਇਹ ਤੁਹਾਨੂੰ ਕੰਬੀਨੇਸ਼ਨ ਬਣਾ ਕੇ ਚੱਲਣਾ ਪੈਣਾ ਹੈ। ਜੇ ਉਸ ਤੋਂ ਬਾਅਦ ਵੀ ਪੈਸੇ ਘੱਟ ਪੈ ਰਹੇ ਤਾਂ ਥਰਡ ਪਾਰਟੀ ਆਪਣੇ ਚਾਚੇ ਤਾਏ ਤੋਂ ਕੁਛ ਦੋ ਚਾਰ ਪੰਜ ਲੱਖ ਰੁਪਏ ਲੈ ਸਕਦੇ ਹੋ।
ਹੂੰ
ਇਹ ਸਾਰੀ ਚੀਜ਼ਾਂ ਨਾਲ ਮਿਲ ਕੇ ਇੱਕ Australia Student visa ਬਣਦਾ ਹੈ, ਬਸ ਇੰਨੀ ਜਿਹੀ ਗੱਲ ਹੈ।
ਓਕੇ ਓਕੇ ਠੀਕ ਹੈ, ਬਿਲਕੁਲ। ਯਾਨੀ ਇੱਥੇ ਫੰਡਸ ਨੂੰ ਲੈ ਕੇ ਜਿਹੜੇ ਤਿਆਰ ਨੇ ਪੇਰੈਂਟਸ ਜਾਂ ਸਟੂਡੈਂਟਸ, ਉਹਨਾਂ ਨੂੰ ਸੋਚ ਸਮਝ ਕੇ ਉਸੇ ਢੰਗ ਨਾਲ ਅੱਗੋਂ ਅਪਲਾਈ ਕਰਨਾ ਚਾਹੀਦਾ। ਤਾਂ ਇੱਥੇ ਮੈਂ ਹੋਰ ਅਗਰ ਡਿਟੇਲ ਵਿੱਚ ਤੁਹਾਡੇ ਤੋਂ ਪੁੱਛਣਾ ਚਾਹਾਂ, ਦੇਖੋ ਜਿਹੜੇ ਹੁਣ ਰੀਸੈਂਟ ਪਾਸ ਆਊਟ Student ਹੈ, ਪਲੱਸ ਟੂ ਤੋਂ ਬਾਅਦ ਜਿਨ੍ਹਾਂ ਨੇ ਹੁਣ ਅਪਲਾਈ ਕਰਨਾ ਹੈ, ਉਹ ਪ੍ਰੋਸੈਸ ਵਾਈਜ਼ ਥੋੜਾ ਜਿਹਾ ਮੋਟੇ-ਮੋਟੇ ਤੌਰ ਤੇ ਜ਼ਰੂਰ ਸਟੂਡੈਂਟਸ ਨੂੰ ਦੱਸ ਦਿਓ, ਕਿਉਂਕਿ ਫੰਡਸ ਨੂੰ ਲੈ ਕੇ ਵੀ ਨਾ ਕਈ ਵਾਰੀ Student ਜਾਂ ਉਹਨਾਂ ਦੇ ਪੇਰੈਂਟਸ ਕੁਝ ਬਹੁਤ ਮੇਜਰ ਗਲਤੀਆਂ ਕਰ ਜਾਂਦੇ ਨੇ ਜੋ rejection ਦਾ ਕਾਰਨ ਬਣ ਜਾਂਦਾ ਹੈ। ਕਿਹੜੀ ਕਿਹੜੀ ਗੱਲਾਂ ਦਾ ਇੱਥੇ ਧਿਆਨ ਜ਼ਰੂਰ ਰੱਖਣਾ ਪਏਗਾ ਨਾਲ?
ਮੈਮ, ਜੇ ਜ਼ਮੀਨ ਹੈਗੀ ਆ, ਜ਼ਮੀਨ ਦੀ ਫਰਦਾ ਹੋਣੀ ਜ਼ਰੂਰੀ ਹੈਗੀ ਹੈ। ਜ਼ਮੀਨ ਦੇ ਵਿੱਚ ਕੁਛ ਤੁਸੀਂ ਕੈਸ਼ ਵਿੱਚ ਲੈ ਰਹੇ ਹੋ ਤਾਂ ਸਿਰਫ ਜ਼ਮੀਨ ਹੀ ਹੈਗੀ ਹੈ, ਤੁਸੀਂ ਆਪਣੀ ਵਾਈਫ ਦੀ ਇਨਕਮ ਘੱਟ ਸ਼ੋ ਕਰ ਰਹੇ ਹੋ।
ਜੇ ਤੁਹਾਡੇ ਕੋਲ ਇਨਕਮ ਸਰਟੀਫਿਕੇਟ ਹੈਗੇ ਹੈ, ਤੁਸੀਂ ਜਿੰਨੀ ਕੁ ਵੀ ਇਨਕਮ ਦੇ ਆਪਣੀ ਉਗਾਈ ਕਰ ਰਹੇ ਹੋ ਜਾਂ ਅੱਗੇ ਠੇ ਆਪਣੇ ਆੜਤ ਨੂੰ ਵੇਚ ਰਹੇ ਹੋ, ਆਪਣੀ ਜ਼ਮੀਨ, ਆਪਣੀ ਫਸਲ ਵੇਚ ਰਹੇ ਹੋ, ਤਾਂ ਤੁਹਾਨੂੰ ਰਿਕਾਰਡ ਹੋਣਾ ਚਾਹੀਦਾ ਜਿੰਨੀ ਵੀ ਜ਼ਮੀਨ ਤੁਹਾਡੇ ਕੋਲ ਹੈਗੀ ਹੈ।
ਹੂੰ
ਦੂਜੀ ਗੱਲ, ਜੇ ਡੇਅਰੀ ਕਰ ਰਹੇ ਹੋ, ਡੇਅਰੀ ਵਿੱਚ ਵੀ ਪ੍ਰੋਪਰ ਤੁਹਾਨੂੰ ਆਪਣੇ ਬਿੱਲ ਕੱਟ, ਬਿੱਲ ਦੇ ਕੇ ਤੁਹਾਨੂੰ ਪੇਮੈਂਟ ਲੈਣੀ ਚਾਹੀਦੀ ਹੈ, ਰਾਈਟ? ਕਿੰਨੀ ਕੁ ਮੱਝਾਂ ਹੈਗੀ ਹੈ, ਕਿੰਨ ਕਿੰਨੀ ਮੱਝਾਂ ਦੇ ਅਕੋਰਡਿੰਗ ਤੁਹਾਨੂੰ ਕਿੰਨਾ ਦੁੱਧ ਉਹ ਦੇ ਰਹੀ ਹੈ, ਉਸ 'ਤੇ ਅੱਗੇ ਉਹਦੇ ਅਗੇਂਸਟ ਜਿੰਨਾ ਵੀ ਤੁਹਾਨੂੰ ਪੇਮੈਂਟਸ ਦੇ ਲੈਣੀ ਹੈ ਆਪਣੇ ਕਲਾਇੰਟਾਂ ਤੋਂ, ਉਹ ਸਾਰੀ ਇੱਕ ਨੰਬਰ 'ਚ ਲਓ।
ਓਕੇ।
ਕੈਸ਼ 'ਚ ਘੱਟ ਕੰਮ ਕਰੋ, because ਹੁੰਦਾ ਕੀ ਹੈ, ਡੇਅਰੀ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਹ ਹੁੰਦੀ ਹੈ ਕਿ ਸਾਰੀ ਪੇਮੈਂਟ ਹੀ ਤੁਹਾਨੂੰ ਕੈਸ਼ ਆ ਰਹੀ ਹੈ, ਰਾਈਟ?
ਹੂੰ
ਤੁਸੀਂ ਆਪਣੇ ਤੁਸੀਂ ਦਿਖਾਤਾ ਕਿ ਬਈ ਤੁਹਾਡੇ ਕੋਲ ਪੱਚੀ, ਤੀਹ, ਚਾਲੀ ਮੱਝਾਂ ਹੈਗੀ ਹੈ, ਬਟ ਤੁਸੀਂ ਉਹ ਮੱਝਾਂ ਦਾ ਕਰੋਗੇ ਕੀ ਜੇ ਤੁਹਾਡੇ ਕੋਲ ਕੋਈ ਰਿਕਾਰਡ ਹੀ ਨਹੀਂ ਹੈਗੀ ਮੇਨਟੇਨ ਕਰਨ ਨੂੰ?
ਹੂੰ ਬਿਲਕੁਲ।
ਤੁਸੀਂ I T R ਨਹੀਂ ਬਣਾ ਸਕਦੇ। ਸੋ ਜਦ ਵੀ ਤੁਸੀਂ ਆਗੇ ਪਿੱਛੇ ਜੋ ਕਰਨਾ ਕਰਦੇ ਰਹੋ, ਬਟ ਜਦ ਬੱਚੇ ਦਾ visa ਲਵਾਉਣਾ ਨਾ, ਉਹ ਤੋਂ ਇੱਕ ਸਾਲ ਪਹਿਲਾਂ ਤੁਸੀਂ ਥੋੜ੍ਹਾ ਜਿਹਾ ਤਰੀਕੇ ਨਾਲ ਕੰਮ ਕਰੋ। Australia ਦਾ visa ਲਗਵਾਉਣਾ ਹੈ ਕਿ ਬਈ ਬੱਚੇ ਦਾ ਜਿਹੜੀ ਵੀ ਪੇਮੈਂਟ ਲੈਣੀ ਹੈ ਆਪਾਂ ਅਕਾਊਂਟ 'ਚ ਲੈਣੀ ਲੈਣੀ ਹੈ, ਉਹਦੇ ਅਗੇਂਸਟ ਅਸੀਂ I T R fill ਕਰਨੀ ਹੈ।
ਹੂੰ
ਕੇਸ ਤੁਹਾਡਾ ਵੀਹ ਪਰਸੈਂਟ ਤੋਂ ਲੈ ਕੇ ਸੌ ਪਰਸੈਂਟ ਤੱਕ ਚਲੇ ਜਾਏਗਾ ਸੋਲਿਡ ਹੋਣ। ਤੁਹਾਨੂੰ ਫਾਲਤੂ ਏਜੰਟਾਂ ਨੂੰ ਪੈਸੇ ਦੇਣ ਦੀ ਲੋੜ ਨਹੀਂ ਹੈ ਫੰਡਾਂ ਲਈ, because ਜਿਹੜੇ ਵੀ ਪੈਸੇ ਹੁਣ ਅੱਜ ਦੇ ਰਹੇ ਆ ਨਾ ਅਸੀਂ ਫੰਡਾਂ ਲਈ, ਉਹ ਸਾਰੀ ਵੈਰੀਫਿਕੇਸ਼ਨ ਤਾਂ ਹੁਣ ਬੈਂਕਾਂ 'ਚ ਹੋ ਰਹੀ ਹੈ, ਰਾਈਟ?
ਹੂੰ ਹੂੰ
ਕਿੰਨੀ ਕੁ ਅਸੀਂ ਕਿੰਨਾ ਕਿਸ ਕਿਸ ਲੈਵਲ 'ਤੇ bank verify, college, university verify ਕਰ ਰਿਹਾ, ਇਹ ਸਾਨੂੰ ਵੀ ਨਹੀਂ ਪਤਾ। ਸੋ ਕੁਝ ਚੀਜ਼ਾਂ ਹੋਈ ਹੈ, ਕੁਝ ਚੀਜ਼ਾਂ ਏਜੰਟ ਹਲੇ ਵੀ ਨਹੀਂ ਭੁੱਲਿਆ ਕਿ ਨਹੀਂ ਚੀਜ਼ਾਂ ਚੱਲ ਰਹੀਆਂ, ਅਸੀਂ ਵੀ ਚਲਾ ਲਾਂਗੇ। But at the end of the day ਹੁੰਦਾ ਕੀ ਹੈ, ਕਲਾਇੰਟ ਦੇ ਉੱਤੇ ਹੀ ਹੀਟ ਆਉਂਦੀ, ਕਿਉਂਕਿ ਪੈਸੇ ਕਲਾਇੰਟ ਨੇ ਹੀ ਦੇਣੇ at the end of the day.
ਹੂੰ
So ਚੰਗਾ ਕਲਾਇੰਟ, ਚੰਗਾ ਕਲਾਇੰਟ ਆਪਾਂ ਨੂੰ ਵੀ ਚੰਗਾ ਚਾਹੀਦਾ Australia ਲਈ, ਚੰਗਾ ਕੰਸਲਟੈਂਟ, ਚੰਗੇ ਕਲਾਇੰਟ ਕੋਲ ਚੰਗੇ ਪੈਸੇ।
ਜੀ,
ਚੰਗੇ ਪੈਸੇ ਨਹੀਂ ਹੈ ਤਾਂ ਇੱਕ ਕਹਾਣੀ ਬਣਾਉਣੀ ਪੈਣੀ ਹੈ ਕਿ ਬਈ ਪੈਸੇ ਆਏ ਕਿੱਧਰੋਂ ਹੈ।
ਬਿਲਕੁਲ।
ਅਸੀਂ ਕੁਝ ਹੈਲਪ ਕਰ ਸਕਦੇ ਹਾਂ, ਪਰ ਮੈਜੋਰਿਟੀ ਹੈਲਪ ਤੁਹਾਡੇ ਵੱਲੋਂ ਹੀ ਹੋਣੀ ਹੈ, ਰਾਈਟ? ਜੇ ਤੁਹਾਨੂੰ ਤੁਸੀਂ ਰਾਜੀ ਹੋ ਇਸ ਚੀਜ਼ ਲਈ ਤਾਂ ਅਸੀਂ ਮਿਲ ਜੁਲ ਕੇ ਕੰਮ ਕਰ ਸਕਦੇ ਹਾਂ, because zero ਤੋਂ ਕੇਸ ਬਣਾਉਣਾ ਅੱਜ ਦੀ ਡੇਟ 'ਚ ਬਹੁਤ ਮੁਸ਼ਕਿਲ ਹੈਗਾ Australia ਲਈ।
ਹੂੰ ਹੂੰ ਹੂੰ
ਸੋ ਕੁਝ ਤੁਹਾਡੀ ਹੈਲਪ ਹੋਣੀ ਇਹਦੇ ਵਿੱਚ ਬਹੁਤ ਜ਼ਰੂਰੀ ਹੈ।
ਬਿਲਕੁਲ ਬਿਲਕੁਲ ਕਾਫੀ ਖਾਸ ਪੁਆਇੰਟਸ ਨੇ। ਦੇਖੋ, ਇਹ ਵਾਕਈ ਗੱਲਾਂ ਧਿਆਨ ਰੱਖਣ ਵਾਲੀਆਂ ਨੇ, ਕਿਉਂਕਿ ਕਈਆਂ ਦੀ ਇਨਕਮ ਕਾਫੀ ਹੁੰਦੀ ਹੈ ਲੇਕਿਨ ਰਿਕਾਰਡ ਉਹਨਾਂ ਕੋਲ ਹੁੰਦਾ ਹੀ ਨਹੀਂ ਹੈ, ਤੇ ਜਦੋਂ ਪੇਪਰ ਵਰਕ ਦੀ ਗੱਲ ਹੁੰਦੀ ਹੈ ਤਾਂ ਕੁਝ ਵੀ ਨਹੀਂ ਕਰ ਕਰ ਸਕਦਾ ਕੋਈ ਵੀ ਉੱਥੇ ਆ ਕੇ, ਕਿਉਂਕਿ ਤੁਸੀਂ ਪੁਰਾਣੇ ਰਿਕਾਰਡਸ ਇੱਕਦਮ ਨਵੀਂ ਡੇਟ ਵਿੱਚ ਨਹੀਂ ਬਣਾ ਸਕਦੇ। ਸੋ ਇਹਨਾਂ ਗੱਲਾਂ ਦਾ ਸ਼ੁਰੂ ਤੋਂ ਹੀ ਧਿਆਨ ਇੱਥੇ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਤਾਂ ਕਿ ਅੱਗੋਂ ਚੱਲ ਕੇ ਸਟੂਡੈਂਟਸ ਨੂੰ ਬਿਲਕੁਲ ਵੀ ਕਿਤੇ ਕੋਈ ਪ੍ਰੋਬਲਮ ਨਾ ਆਵੇ। ਬਹੁਤ ਬਹੁਤ thanks ਉਦੈ ਜੀ ਇਹ ਪੂਰੀ ਇਨਫੋਰਮੇਸ਼ਨ ਸਾਂਝੀ ਕਰਨ ਦੇ ਲਈ। ਸਟੂਡੈਂਟਸ ਦੇ ਮਨ ਵਿੱਚ ਕੋਈ ਵੀ ਸਵਾਲ ਹੈ ਦੇਖੋ ਤਾਂ ਜ਼ਰੂਰ ਤੁਸੀਂ ਜਿਹੜਾ ਨੰਬਰ ਡਿਸਪਲੇ ਹੈ ਚੋਪੜਾ ਕੰਸਲਟੈਂਸੀ ਦਾ, ਇਸ ਉੱਪਰ ਕਾਲ ਕਰਕੇ ਸਲਾਹ ਲੈ ਸਕਦੇ ਹੋ ਆਪਣੀ ਪ੍ਰੋਫਾਈਲ ਨੂੰ ਲੈ ਕੇ ਜਾਂ ਫੰਡਸ ਨੂੰ ਲੈ ਕੇ ਵੀ। ਅਗਰ ਕੋਈ ਲੱਗ ਰਿਹਾ ਤੁਹਾਨੂੰ ਕੋਈ ਕੋਈ ਚੀਜ਼ਾਂ ਸਮਝ ਨਹੀਂ ਆ ਰਹੀਆਂ ਨੇ, ਆਪਸ਼ਨ ਸਮਝ ਨਹੀਂ ਆ ਰਹੀਆਂ ਨੇ, ਤਾਂ ਰਾਈਟ ਵੇ ਨਾਲ ਅਗਰ ਤੁਸੀਂ ਅਪਲਾਈ ਕਰਕੇ visa ਲੈਣਾ ਚਾਹੁੰਦੇ ਹੋ, ਚੋਪੜਾ ਕੰਸਲਟੈਂਸੀ ਦੀ ਸਲਾਹ ਤੁਸੀਂ ਜ਼ਰੂਰ ਲੈ ਸਕਦੇ ਹੋ। ਔਰ ਅੱਗੋਂ ਵੀ ਅਸੀਂ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਹੀ ਦਿਓ ਜੀ ਇਜਾਜ਼ਤ। Thank you so much.
ਸਤਿ ਸ਼੍ਰੀ ਅਕਾਲ।